ਤਾਂ ਹੁਸ਼ਿਆਰਪੁਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲਾਰੈਂਸ ਬਿਸ਼ਨੋਈ ਦਾ ਰਾਈਟ ਹੈਂਡ ਸੰਪਤ ਨਹਿਰਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਨੂੰ ਅੱਜ ਹੁਸ਼ਿਆਰਪੁਰ ਕੋਰਟ ਕੰਪਲੈਕਸ ਵਿੱਚ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਸਖਤ ਸੁਰੱਖਿਆ ਦੇ ਵਿਚਕਾਰ ਸੰਪਤ ਨਹਿਰਾ ਨੂੰ ਕੋਰਟ ਦੇ ਵਿੱਚ ਪੇਸ਼ ਕਰਨ ਉਪਰੰਤ ਮਾਨਯੋਗ ਕੋਰਟ ਨੇ 31 ਤਰੀਕ ਦੱਸੀ ਹੈ। ਤੇ ਸਾਲ 2020 ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹਾ ਜੇਲ੍ਹ ਦੇ ਵਿੱਚ ਸੰਪਤ ਨਹਿਰਾ ਕੋਲੋਂ ਇੱਕ ਮੋਬਾਈਲ ਮਿਲਣ ਦਾ ਆਰੋਪ ਹੈ, ਜਿਸ ਨੂੰ ਲੈ ਕੇ ਅੱਜ ਸੰਪਤ ਨਹਿਰਾ ਨੂੰ ਅਗਲੀ ਤਾਰੀਖ ਤੱਕ ਪੇਸ਼ ਹੋਣ ਦੇ ਲਈ ਕਿਹਾ ਗਿਆ ਹੈ, ਜਦਕਿ ਨਹਿਰਾ ਨੇ ਵਕੀਲ ਮੁਤਾਬਕ ਇਹ ਕੇਸ ਪੁਲਿਸ ਵੱਲੋਂ ਸਾਜ਼ਿਸ਼ ਤਹਿਤ ਪਾਇਆ ਗਿਆ ਹੈ। ਮਾਨਯੋਗ ਅਦਾਲਤ ਨੇ ਹੁਣ ਅਗਲੀ ਤਾਰੀਖ ਤੇ ਪੇਸ਼ ਹੋਣ ਲਈ ਕਿਹਾ ਹੈ। ਹੁਸ਼ਿਆਰਪੁਰ ਸਿਟੀ ਪੁਲਿਸ ਸਟੇਸ਼ਨ ਦੇ ਵਿੱਚ ਸੰਪਤ ਨਹਿਰਾ ਤੇ 4 ਮਾਮਲੇ ਹੋਰ ਦਰਜ ਨੇ।
ਕਰੋਨਾ ਕਾਲ ਦੇ ਵਿੱਚ ਨਾ ਇੱਕ ਤੇ ਇੱਕ ਫੋਨ ਫੜ ਹੋਇਆ ਸੀ ਤੇ ਹੁਸ਼ਿਆਰਪੁਰ ਜੇਲ੍ਹ ਦੇ ਵਿੱਚੋਂ ਜੋ ਵੀ ਫੋਨ ਦਾ ਇਹਨਾਂ ਨੇ ਕੇਸ ਪਾਇਆ, 52 ਇਹਦਾ ਕੇਸ ਸੀਗਾ, ਉਹਦੇ ਵਿੱਚ ਅੱਜ ਇਹਨੂੰ ਪੇਸ਼ ਕੀਤਾ ਗਿਆ ਤੇ ਇਹਦੇ ਵਿੱਚ ਐਵੀਡੈਂਸ ਹੀ ਹੈ। ਕੇਸ ਹੱਲੇ ਕੇਸ ਆਪਾਂ ਕੰਟੈਸਟ ਕਰ ਰਹੇ ਹਾਂ, 21 ਤਰੀਕ ਵਾਸਤੇ ਹੈ। ਜੱਜ ਸਾਹਿਬ ਨੇ 21 ਤਰੀਕ ਲਈ ਕੇਸ ਪ੍ਰਾਪਰਟੀ ਮੰਗਾਈ ਹੈ, ਨਾਲੇ ਐਵੀਡੈਂਸ ਕਾਲ ਕੀਤੇ ਸਾਰੇ।
ਸਰ, ਇਹਨਾਂ ਵੱਲੋਂ ਕੀ ਕਿਹਾ ਗਿਆ ਸਭ?
ਇਹਨਾਂ ਵੱਲੋਂ ਅਸੀਂ ਪੇਸ਼ ਹੋਏ, ਆਪਣਾ ਪੱਖ ਰੱਖਿਆ ਕਿ ਆਪਾਂ ਨਿਰਦੋਸ਼ ਹਾਂ, ਕੋਈ ਇਦਾਂ ਦੀ ਚੀਜ਼ ਨਹੀਂ ਫੜ ਹੋਈ, ਸਾਡੇ ਤੇ ਪਲਾਂਟ ਕੀਤੀ ਗਈ ਆ ਤੇ ਇਹ ਕੇਸ ਜਿਹੜਾ ਹੈ ਸਾਡੇ ਤੇ ਪੁਲਿਸ ਵਾਲਿਆਂ ਨੇ ਅੰਦਰ ਕਸਟਡੀ ਦੇ ਵਿੱਚ ਹੀ ਪਲਾਂਟ ਕੀਤਾ ਹੈ।
ਅੱਗੇ 21 ਤਰੀਕ
21 ਤਰੀਕ ਅਗਲੀ ਕਸਟਡੀ ਦੀ ਹੈ। ਹਾਂ, 21 ਤਰੀਕ ਨੂੰ ਦੁਬਾਰਾ ਪੇਸ਼ ਕਰੂਗੇ, ਫਿਰ ਦੇਖਦੇ।